ਮੈਂ ਜੀ
ਸੁਖਪਾਲ ਸਿੰਘ ਜੀ।
ਸੁਖਪਾਲ ਜੀ, ਅੱਜ ਈ ਪੀ ਵੀ ਰਿਲੀਜ਼ ਹੋਣੀ ਹੈ, ਸਿੱਧੂ ਦਾ ਜਨਮ ਦਿਨ ਵੀ ਹੈ, ਕੀ ਮਾਹੌਲ ਹੈ ਹਵੇਲੀ ਦੇ ਵਿੱਚ?
ਨਹੀਂ, ਮਾਹੌਲ ਤਾਂ ਕੋਈ ਨਹੀਂ, ਮਾਹੌਲ ਤਾਂ ਮਤਲਬ ਦੁੱਖ ਦਾ ਹੀ ਹੈ ਜੀ, ਕਿਉਂਕਿ ਬਾਈ ਦਾ ਭਾਵੇਂ ਬਰਥਡੇ ਹੈ, ਪਰ ਉਹਦੀਆਂ ਜਿਹੜੀ ਯਾਦਾਂ ਨੂੰ ਅੱਜ ਤਾਜ਼ਾ ਕਰਦੇ ਹੋਏ ਸੁਖਮਨੀ ਸਾਹਿਬ ਦੇ ਪਾਠ ਰਖਾਏ ਹੋਏ ਨੇ, ਤਾਂ ਤੁਹਾਡੇ ਵਰਗੇ ਭਰਾ ਜਾਂ ਉਹਨੂੰ ਚਾਹੁਣ ਵਾਲੇ ਅੱਜ ਉਸ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਹਾਜ਼ਰੀ ਭਰਨਗੇ।
ਹੂੰ ਤਿਆਰੀਆਂ ਹੋ ਗਈਆਂ, ਸਾਰੀਆਂ ਤਿਆਰੀਆਂ ਚੱਲ ਰਹੀਆਂ ਇੱਥੇ, ਈ ਪੀ ਵੀ ਆਉਣੀ ਹੈ ਅੱਜ, ਕੀ ਖਾਸ ਹੋਊਗਾ?
ਖਾਸ ਕੁਛ ਨਹੀਂ ਜੀ, ਜਦੋਂ ਸਾਡਾ ਭਰਾ ਆਉਂਦਾ ਇੰਡਸਟਰੀ ਦੇ ਵਿੱਚ ਤਾਂ ਜਿਹੜੇ ਵੱਡੇ ਵੱਡੇ ਤਾਜ ਉਸਤਾਦ ਨੇ ਉਹ ਡੇਟਾਂ ਚੇਂਜ ਕਰ ਜਾਂਦੇ ਨੇ, ਭੱਜ ਜਾਂਦੇ ਨੇ, ਤਾਂ ਜਦੋਂ ਚੱਲੂਗੀ ਫਿਰ ਤੁਹਾਨੂੰ ਆਪੇ ਪਤਾ ਲੱਗ ਜੂਗਾ ਜੀ।
ਹੂੰ ਹੂੰ ਅੱਛਾ, ਤੇ ਕੁਝ ਨਵਾਂ ਹੋਊਗਾ ਅੱਜ?
ਹਾਂਜੀ, ਨਵਾਂ ਤਾਂ ਬਾਈ ਜਦੋਂ ਆਉਂਦਾ ਕੋਈ ਨਵਾਂ ਲੈ ਕੇ ਆਉਂਦਾ, ਪੁਰਾਣਾ ਤਾਂ ਲੈ ਕੇ ਹੀ ਨਹੀਂ ਆਉਂਦਾ ਜੀ ਕੁਛ।
ਅੱਛਾ, ਤੇ ਅ, ਇੱਕ ਡਾਕੂਮੈਂਟਰੀ ਰਿਲੀਜ਼ ਕਰਨ ਨੂੰ ਲੈ ਕੇ ਚਰਚਾ ਹੋਈ ਸੀਗੀ ਤੇ ਉਹ ਅੱਜ ਫੇਰ ਰਿਲੀਜ਼ ਕਰਤੀ ਇੰਨਾ ਉਹ ਵਿਵਾਦ ਹੋਣ ਤੋਂ ਬਾਅਦ।
ਹਾਂਜੀ, ਉਹ ਅੱਜ ਸਾਬਤ ਕਰਤਾ ਬੀ ਬੀ ਸੀ ਨੇ ਵੀ ਜਿੱਥੇ ਸਰਕਾਰਾਂ ਨੇ ਵੀ ਪਰਿਵਾਰ ਦੇ ਨਾਲ ਬਾਂਹ ਨਹੀਂ ਫੜੀ, ਤਾਂ ਅੱਜ ਬੀ ਬੀ ਸੀ ਨੇ ਵੀ ਉਹ ਡਾਕੂਮੈਂਟਰੀ ਰਿਲੀਜ਼ ਕਰਕੇ ਸਾਬਤ ਕਰਤਾ ਵੀ ਉਹ ਉਹ ਪਰਿਵਾਰ ਦੇ ਵਿਰੋਧੀ ਨੇਗੇ, ਅਤੇ ਉਹਦੇ ਵਿੱਚ ਕੁਛ ਐਸੇ ਇਤਰਾਜ਼ਯੋਗ ਚੀਜ਼ਾਂ ਵੀ ਨੇ ਜਿਹੜੀਆਂ ਕਿ ਸਾਡੇ ਬਾਈ ਦੇ ਕੇਸ 'ਤੇ ਇਫੈਕਟ ਕਰਨਗੀਆਂ।
ਕੀ ਨਾਮ ਹੈ ਜੀ?
ਵੀਰ ਜੀ, ਮੇਰਾ ਨਾਮ ਇਕਬਾਲ ਸਿੰਘ ਹੈ।
ਇੱਥੇ ਪਹੁੰਚੇ ਹੋ, ਕੀ ਪ੍ਰੋਜੈਕਟ ਲੈ ਕੇ ਆਏ ਹੋ ਤੁਸੀਂ ਅੱਜ ਜਨਮ ਦਿਨ ਹੈ ਸਿੱਧੂ?
ਭਾਜੀ, ਮੇਰਾ ਪੰਜਾਬੀ ਥੀਮਸ ਦਾ ਕੰਮ ਹੈ, ਮੈਨੂੰ ਨੌ ਸਾਲ ਹੋ ਗਏ ਆ।
ਹੂੰ
ਠੀਕ ਹੈ ਜੀ, ਮੈਂ ਈਵੈਂਟਸ ਵਗੈਰਾ ਕਰਦਾ। ਮੇਰੇ ਕੋਲ ਕਈ ਸੈਟਅਪ ਨੇ, ਤਿੰਨ ਚਾਰ ਸੈਟਅਪ ਹੈ। ਇਹ ਜਿਹੜਾ ਸੈਟਅਪ ਹੈ, ਇਹ ਸਿੱਧੂ ਬਾਈ ਨੂੰ ਡੈਲੀਗੇਟ ਹੈ। ਉਹਨਾਂ ਦੀ ਇੱਕ ਵੀਡੀਓਜ਼ ਦੇਖੀ ਸੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਅਤੇ ਫਿਰ ਮੇਰੇ ਮਨ 'ਚ ਫੁਰਨਾ ਆਇਆ ਵੀ ਇੱਕ ਊੜੇ ਆੜੇ ਵਾਲਾ ਸੈਟਅਪ ਬਣਾਇਆ ਜਾਵੇ ਵੀ ਉਹ ਸਿੱਧੂ ਬਾਈ ਜੀ ਨੂੰ ਡੈਲੀਗੇਟ ਹੈ।
ਅੱਛਾ, ਤੇ ਅ, ਕਿੰਨੇ ਚਿਰ ਤੋਂ ਇੱਛਾ ਸੀ ਇਹ ਅ, ਬਣ- ਇੱਥੇ ਲੈ ਕੇ ਆਉਣ ਦੀ ਜਾਂ ਸਿੱਧੂ ਦੇ ਪਰਿਵਾਰ ਨੂੰ ਮਿਲਣ ਦੀ?
ਭਾਜੀ, ਮੇਰੀ ਤਾਂ ਕਾਫੀ ਦੇਰ ਦੀ ਇੱਛਾ ਸੀਗੀ ਵੀ ਇਹ ਸੈਟਅਪ ਦੀ ਪਰਮਿਸ਼ਨ ਮਿਲ ਜੇ, ਅਤੇ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਆਇਆ ਸੀ, ਬਾਪੂ ਜੀ ਉਹਨਾਂ ਤੋਂ ਪਰਮਿਸ਼ਨ ਲਈ ਸੀ ਵੀ ਬਾਪੂ ਜੀ, ਮੈਂ ਸਿੱਧੂ ਬਾਈ ਦੇ ਜਨਮ ਦਿਨ 'ਤੇ ਨਾ ਊੜੇ ਆੜੇ ਵਾਲਾ ਸੈਟਅਪ ਲਾਉਣਾ ਚਾਹੁੰਦਾ, ਵੀ ਤੁਹਾਡੀ ਪਰਮਿਸ਼ਨ ਚਾਹੀਦੀ ਹੈ।
ਹੂੰ ਹੂੰ ਅੱਛਾ, ਅੱਜ ਕਿਵੇਂ ਲੱਗ ਰਿਹਾ ਹੈ, ਤੁਹਾਡਾ ਜਿਹੜਾ ਸੁਪਨਾ ਸੀ ਉਹ ਪੂਰਾ ਹੋ ਗਿਆ?
ਹਾਂਜੀ। ਹਾਂਜੀ ਹਾਂਜੀ ਮੇਰਾ ਪੰਜਾਬੀ ਥੀਮ ਦਾ ਜਿਹੜਾ ਮਤਲਬ ਕਿ ਇਹ ਲਾ ਲਓ ਵੀ ਪੂਰਨਾ ਪੈ ਗਿਆ ਜੀ।
ਅੱਛਾ,
ਬਹੁਤ ਖੁਸ਼ੀ ਹੋ ਰਹੀ ਹੈ ਵੀ ਹਾਂਜੀ ਸਫਲ ਹੋ ਗਿਆ, ਵੀ ਹਾਂਜੀ ਵੀ ਇੱਥੇ ਘਰ ਇਹ ਸੈਟਅਪ ਲਾ ਕੇ ਵੀ ਮੈਨੂੰ ਆਪਣੇ ਆਪ ਨੂੰ ਤੁਸੀਂ ਯਕੀਨ ਨਹੀਂ ਮੰਨੋਗੇ ਵੀ ਕਿੰਨੀ ਖੁਸ਼ੀ ਹੋ ਰਹੀ ਹੈ।
ਕਿੱਥੇ ਕਿੱਥੇ ਕੰਮ ਕੀਤਾ ਇਸ ਤੋਂ ਪਹਿਲਾਂ ਕੀ?
ਮੈਂ ਆਲ Punjab ਦੇ ਵਿੱਚ ਕੰਮ ਕੀਤਾ ਹੋਇਆ ਜੀ, ਆਲ Punjab ਦੇ ਵਿੱਚ ਕੰਮ ਕੀਤਾ ਹੋਇਆ। ਠੀਕ ਹੈ ਜੀ, ਰੰਗਲਾ Punjab ਵੀ ਮੈਂ ਮਤਲਬ ਕਿ ਜਿਹੜਾ ਹੈਗਾ ਜੀ ਟਵੰਟੀ, ਠੀਕ ਹੈ ਜੀ, ਕਿਲ੍ਹਾ ਰਾਏਪੁਰ ਦੀਆਂ ਜਿਹੜੀਆਂ ਖੇਡਾਂ ਹੋਈਆਂ, ਉੱਥੇ ਵੀ ਤਿੰਨ ਦਿਨ ਦਾ ਮੈਂ ਸੈਟਅਪ ਲਾਇਆ ਸੀਗਾ। ਹੋਰ ਚੰਡੀਗੜ੍ਹ ਟੂਰਿਜ਼ਮ ਦੇ ਵੀ ਮੈਂ ਚਾਰ ਸਾਲ ਲਗਾਤਾਰ ਫੰਕਸ਼ਨ ਕਰ ਚੁੱਕਾ। ਜ਼ਿਆਦਾਤਰ ਮੈਂ ਈਵੈਂਟਸ ਵਗੈਰਾ ਕਰਦਾ, ਵੈਡਿੰਗ ਫੰਕਸ਼ਨ ਵੀ ਕਰੀਦੇ ਆਪਣੇ ਕੋਲ। ਤੁਸੀਂ ਦੇਖ ਸਕਦੇ ਹੋ ਪ੍ਰੀਆ ਸਕੂਟਰ ਵੀ ਟਰੋਲੀ, ਠੀਕ ਹੈ ਜੀ, ਬੁਲਟ ਵੀ trolley, cycle cum scooter, Bobby motorcycle, Yezdi, Lambretta, ਠੀਕ ਹੈ ਜੀ, ਆਪਣਾ ਟਾਂਗਾ ਵਗੈਰਾ, ਇਹ ਸਾਰਾ ਕੁਛ ਹੈਗਾ ਜੀ।